ਨਹੀਂ ਦੇਣਾ ਨਾ ਦੇਈ, ਪੂਰਾ ਕਰ ਹੱਥ।
ਹਾਂ।
ਪੂਰਾ 16 ਦਾ ਹੋ ਗਿਆ।
ਬਸ।
ਨਹੀਂ, 16 ਦਾ।
ਬਸ ਠੀਕ ਆ ਹੁਣ ਯਾਰ।
16 ਦਾ ਘਾਟਾ ਨਾ ਤਾਂ ਹੀ 2000 ਪੈਣੀ ਚੱਕਤਾ ਵੀ ਨਾ, ਆਪਾਂ ਨੇ ਉਹ ਭਕਾਈ ਬਾਈ ਕਰਨੀ ਨਹੀਂ ਹੈਗੀ।
ਉਹ ਨਹੀਂ ਘੱਟ ਯਾਰ। ਨਹੀਂ ਯਾਰ, ਜਾਇਜ਼ ਲਾਇਆ।
ਹਾਂ, ਇਹ ਗੱਲ।
16.5 ਦਾ ਹੋ ਗਿਆ ਯਾਰ।
ਚੱਲ ਬਸ, ਛੱਡ।
ਓ ਯਾ ਮੇਰੇ ਯਾਰ, ਕਿਉਂ ਇਹਨਾਂ ਨੇ ਲੈ ਜਾਣਾ?
ਹੋਰ। ਆ ਦਿਓ ਨੰਬਰ ਦਿਓ, ਸਕੈਨਰ ਦਿਓ।
ਘੱਟ ਸਪੈਨਰ ਤੇ।
ਤੇਰੇ ਮਗਰ।
ਬੱਚੇ ਲੈਂਦੀ ਹੈ।
ਬੱਚੇ ਛੱਡ।
ਬੱਚੇ ਦਿਖਾਈ ਲਾ ਕੇ। ਅੱਠ ਬੱਕਰਾ। ਨਾ ਨਾ ਚੁਸਤੀ।
ਹੂੰ।
ਛੱਡ ਦੇ ਮੜੀ।
ਫੜ ਲਾ, ਫੜ ਲਾ, ਬਸ ਬਹੁਤ।
ਬਾਈ ਸਹੀ ਪੈਸੇ ਮੰਗ ਜੇ ਵੇਚਣੀ ਹੈ, ਨਹੀਂ ਤੇਰੀ ਚੀਜ਼ ਤੇ ਲਵੇ ਸਾਧੂ ਚੱਲਦੇ ਭਲੇ ਨਗਰੀ ਵਾਸਤੇ ਭਲੀ।
ਕੋਈ ਨਾ ਬਾਈ, ਤੂੰ ਦੱਸ ਦੇ ਰਾਜੂ, ਕੋਈ ਨਾ। ਤੁਸੀਂ ਦੱਸ ਦੋ, ਦੱਸ ਦੋ, ਕੋਈ ਨਾ।
ਹੈ
ਅੱਛਾ, ਹੁਣ ਤਾਂ ਤੇਰਾ ਮੁੱਲ ਤੇਰਾ ਲਿਆ ਸੁਣ, ਹੁਣ ਤੂੰ ਐਂ ਦੱਸ ਦੇ ਵੀ ਆਪਾਂ ਇਦੋਂ ਘੱਟ ਦੇਣੀ ਨਹੀਂ।
ਮੁੱਲ ਤੇਰਾ ਸੁਣ ਲਿਆ, ਮੁੱਲ ਤੇਰਾ ਬੇਨਜਾਇਜ਼ ਹੈ।
ਬਸ ਕੋਈ ਨਹੀਂ, ਮੰਗਣ ਦੇ, ਰੱਬ ਤੋਂ ਦੇ ਗਾਹਕ ਤੋਂ ਕੋਈ ਘੱਟ ਨਹੀਂ ਮੰਗਦਾ ਹੁੰਦਾ, ਉਹਦੀ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈ।
ਮੇਰੇ ਪਾਪੇ ਦੱਸ ਦੇ ਸਹੀ ਹੈ, ਸਹੀ ਹੈ, ਦੱਸ ਦੇ।
ਦੱਸੋ ਜੀ ਬਜ਼ੁਰਗੋ।
ਸਹੀ ਦੱਸ ਕੀ ਮੰਗਣਾ।
ਹਾਂ ਨਾ ਦੱਸ ਦੇ ਬਸ ਵੀ ਇੰਨੇ ਦੀ ਵੇਚਣੀ ਹੈ।
ਉਹ ਹੈਗਾ।
20,000 ਰੁਪਏ ਦਵਾ ਦਿਆਂ, ਘੱਟ ਨਹੀਂ ਹੈਗਾ।
ਠੀਕ।
ਨਹੀਂ।
ਹੈ।
ਨਹੀਂ, ਤੀਹ ਦੀ ਨਹੀਂ, ਬੱਕਰੀ ਦੇ ਤੂੰ 22,000 ਦੀ।
ਬਾਕੀ ਗੱਲ ਸੁਣ ਲੈ ਮੇਰੀ, ਪਿੱਛੋਂ ਵਾਲਾ ਕਹਿੰਦਾ ਐ ਫਲਾਨਾ ਹੈ।
ਹਾਂ ਹਾਂ ਹਾਂ।
ਅਸੀਂ ਬੰਦੇ ਆ ਦੋ, 1 ਰੁਪਿਆ 1000 ਤੇਥੋਂ ਲਵਾਂਗੇ, ਕਹਿ ਕੇ ਲਵਾਂਗੇ।
ਨਾ, ਠੀਕ ਹੈ ਜੀ।
ਪਿੱਛੋਂ ਫਿਰ ਕਹੇਗਾ ਐ ਫਲਾਨਾ ਹੈ। ਤੇਰੀ ਮਰਜ਼ੀ, ਮੁੱਲ ਨਾ ਦੇਈ ਨਾ ਵੀ, ਅਸੀਂ 1000 ਤੇਥੋਂ ਲੈਣਾ ਹੈ। ਆਲੇ ਤੋਂ ਕੁਛ ਲਈਏ ਨਾ ਲਈਏ।
ਹਾਂ, ਬੋਲ।
ਫਿਰ ਤਾਂ ਅਸੀਂ ਕਰੀਏ ਹੇਠ ਉੱਤਾ, ਨਹੀਂ ਫਿਰ ਸਾਧੂ ਚੱਲਦੇ ਭਰੇ ਨਗਰੀ ਬਾਤੀ।
ਬਸ ਦੀ ਬੜੀ।
ਕੋਈ ਧੱਕੇ ਨਾਲ ਤੈਨੂੰ ਦੇਣੀ ਨਹੀਂ, ਲੈਣੀ ਨਹੀਂ ਅਸੀਂ। ਬੱਕਰੀ ਨਹੀਂ ਤੇਰੀ ਸਾਡੇ ਫਿੱਟ, ਅਸੀਂ ਵੇਚ ਦਿੰਦੇ ਹਾਂ। ਇਹਨੂੰ ਬੰਦ ਕਰ ਪਹਿਲਾਂ।
ਹੈਲੋ, ਹਾਂ ਹਾਂ, ਮੈਂ ਆ ਭਾਈ ਮੰਡੀ ਤੇ।
ਚਲ ਬਾਅਦ ਚ ਕਰ ਲੇਂਗੇ ਅੱਜ।
ਫੇਰ ਕਰ ਲਈ ਗੱਲ। ਹਾਂ,
ਆ ਬੱਚੇ ਬਹੁਤ ਵਧੀਆ ਨਾ ਉੱਥੇ।
ਫੇਰ ਕਰ ਲਈ।
ਹਾਂ, ਲੈਣ ਤੇਰਾ ਬੋਲ, ਕਰ ਲਓ, ਰਾਏ ਕਰ ਲਓ।
ਕਰ ਲਾ ਮੈਂ ਕੰਮ
ਹਾਂ, ਕਰੀਏ ਕੁਛ ਹੇਠ ਉੱਤਾ ਕਰਾਂ।
ਦੱਸੋ ਫਿਰ, ਦੱਸੋ।
ਇਹਦਾ।
ਕਿੰਨੇ ਦੀ?
ਅੱਜ।
ਕਰਾਂ।
ਕਰਦੇ ਵੀ ਕਰਦੇ, ਇਹ ਵੀ ਗਰੀਬ ਆਦਮੀ ਦੇ ਲੱਗਦੇ ਆ ਕਿ ਇਹ ਇਹਨਾਂ ਨੂੰ ਵੀ ਦੂਰੋਂ ਆਏ ਆ।
ਕਿਹੜਾ ਪਿੰਡ ਹੈ?
ਜਾਇਜ਼ ਜਿਹਾ ਕਰਾ ਦੇ।
ਦੋ ਹੀ ਮਹੀਨੇ ਨੇ।
ਜਾਇਜ਼ ਜਾ ਕਰਾ ਦੇ।
ਦੋ ਹੀ ਬੱਚੇ ਨੇ ਜੀ।
ਹਾਂ, ਠੀਕ ਹੈ, ਦੋ ਹੀ ਮਹੀਨੇ ਵਧੀਆ ਫਿਰ ਤਾਂ।
ਹਾਂ, ਵਧੀਆ ਕੁਆਲਿਟੀ ਵਾਲੀ।
ਜੀ ਲੈ
ਖੜ ਜਾ, ਖੜ ਜਾ, ਇੱਧਰ ਪਾਸੇ ਕਰ।
ਦੁੱਧ ਹੱਥ ਨਹੀਂ ਕੱਟ ਦਿਓ।
ਜਾ ਰਾਇ ਰਾਏ ਕਰਿਆ।
ਅੱਧੇ ਤੋਂ ਵੀ ਜ਼ਿਆਦਾ ਕਰ ਦਿਓ ਖਾਲੀ।
ਠੀਕ। ਹਾਂ, ਹਜੇ ਨਿਆਣੀ ਹੈ। ਕਰ ਲੋ, ਰਹਿ ਕਰ ਲੋ।
ਇਹਦਾ ਆਪਣਾ ਸੌਦਾ ਬਣ ਜਾਂਦਾ। ਇਹਨੂੰ ਪਹਿਲਾਂ ਅੱਧੇ ਥੋੜੀ ਜਿਹੀ ਚੋਕ।
ਠੀਕ ਹੈ। ਉਹ ਆ ਗਈ ਟੀਟੂ। ਟੀਟੋ ਕਹਿੰਦਾ ਰਾਜੂ ਜਿਵੇਂ ਦਾ ਕਰਨਾ ਹੈ। ਉਹਨੇ ਸਾਡੇ ਤੋਂ ਸਿੱਖੀ। ਬੰਦੇ ਹੋ ਵੀ ਗਰੀਬ ਨੇ, ਦੇਖਾ ਪਰ ਰੱਬ ਮਾਰੀ ਨਹੀਂ ਕਰਨੀ।
25 25 26 26। ਹਾਂ, ਨਹੀਂ ਜੀ, ਬੱਚੇ ਦੋ ਆ।
ਜਿਹੜਾ ਉਹ ਬਾਈ ਆ ਜਾਓ, ਜਿਹੜਾ ਉਹਨੇ ਦੋ ਹੀ ਆ ਜਾਓ।
ਅਸੀਂ ਅਸੀਂ ਤਾਂ ਕਹਿੰਦਾ 19 ਦੀ ਬਣ ਜਾਏਗੀ।
ਉਹ ਆ ਫੜ।
ਜਿੱਥੇ ਤੈਨੂੰ ਮੈਂ ਕਹਿੰਦਾ ਉੱਥੇ ਵੀ ਗੱਲ ਨਹੀਂ ਬਣਦੀ ਸੀ।
ਬਹੁਤੀਆਂ ਗੱਲਾਂ ਨਹੀਂ ਕਰਨੀਆਂ ਤੇਰੇ ਨਾਲ, ਸਿਆਣਾ ਬੰਦਾ ਹੈ।
ਹਾਂ,
23,000 ਦੀ ਦਿੰਨੇ, ਹੋਰ ਕੀ ਕਸਰ ਰਹੇਗੀ?
ਸਾਨੂੰ ਦੱਸਿਆ ਤੇ
ਨਹੀਂ, ਜਾਇਜ਼ ਗੱਲ ਕਹਿ, 30 30 28 ਨੂੰ ਛੱਡ, ਵੇਚਣ ਵਾਲੀ ਗੱਲ ਕਰ ਵੀ ਇੰਨੇ ਦੀ ਆ।
24 ਦੀ ਦਿੰਨੇ, ਹੁਣ ਤੇ ਕੀ ਕਸਰ ਹੈ ਯਾਰ?
ਕਰ ਦੇ ਰਾਜੂ।
ਲੈ ਜਮਾ ਨਹੀਂ ਥੱਲੇ ਬਹਿੰਦੇ, ਪੂਰੀ 25 ਦੀ ਹੋ ਗਈ।
ਪੂਰੇ 25 ਦੀ ਆ, ਹੋਰ ਪੰਜ ਪੈਸੇ ਨਹੀਂ ਬਣੇ, ਲਿਖਾਈ ਆਪੋ ਆਪਣੀ। ਨਹੀਂ ਜੀ, ਨਹੀਂ, ਨਹੀਂ ਬਣਨੀ ਗੱਲ, ਨਹੀਂ ਬਣਨੀ ਗੱਲ। ਅਗਲੇ ਕਹਿੰਦੇ ਨਹੀਂ, ਅਗਲੇ ਕਹਿੰਦੇ ਨਹੀਂ।
ਉਹਦਾ ਤੇ ਤੂੰ ਯਾਰ ਛੱਡ ਬੱਕਰੀ, ਠੀਕ ਹੈ ਬਾਈ, ਉਰੇ ਆ, ਉਰੇ ਆ। ਤੈਨੂੰ ਕੁੱਕੂ ਲੈਣੀ ਮਹਿੰਗੀ ਲੱਗੂ, ਛੱਡ।
ਬੱਚੇ ਦੋ ਐ ਜੀ ਨਾਲ, ਚੰਗੀ ਆ ਚੀਜ਼, ਸਾਨੂੰ ਲਾਂਭਾ ਨਹੀਂ ਆ ਇਹਦੇ ਚੋਂ।
ਕੋਈ ਧੱਕਾ ਨਹੀਂ, ਬੱਕਰੀ ਦੁੱਧ ਵਾਲੀ ਹੈ, ਕੱਲੀ ਖਰਾਕ ਪਾਵੇ ਨਾ ਨਹੀਂ। ਤਾਜੀ ਸੂਈ ਹੋਈ ਹੈ, ਬੱਚੇ ਲੈਂਦੀ ਹੈ, ਪੂਰੀ 26 ਦੀ ਹੋ ਗਈ ਯਾਰ, ਛੱਡ ਪਰੇ।
ਹਾਂ, ਬਸ ਜਾ ਰੱਖ। ਠੀਕ ਆ।
ਗਰੀਬ ਆਦਮੀ ਮਾਰ ਤੈਨੂੰ ਵੀ ਨਹੀਂ ਪਾਉਂਦੇ।
ਇਹਨਾਂ ਨੂੰ ਕੈਸ਼ ਦੇਣੇ ਪੈਣਗੇ ਸ਼ਾਇਦ, ਇਹਨਾਂ ਨੂੰ ਕੈਸ਼ ਦੇਣੇ ਪੈਣਗੇ,
ਇਹਨਾਂ ਨੇ ਨਹੀਂ ਹੈਗੀ ਉਹ ਗੂਗਲ ਗਾਗਲ ਪੇ, ਇਹ ਤਾਂ ਅਨਪੜ੍ਹ ਬੰਦੇ।
ਇਹਨਾਂ ਦਾ ਨਹੀਂ ਚੱਲਣਾ ਜੀ। ਇੱਥੋਂ ਮਿਲ ਜਾਣਗੇ, ਹਾਂ, ਸਟੇਜ ਤੋਂ ਮਿਲ ਜਾਣਗੇ। ਹਾਂ,
ਜੇ ਹੈਗਾ ਗੂਗਲ ਖਾਤਾ ਪਵਾ ਲਓ।
ਨਹੀਂ ਕਿੱਥੋਂ ਖਾਤੇ ਵਾਲੇ ਵਿਚਾਰੇ ਯਾਰ। 26 ਦੀ, 26 ਦੀ, 26 ਦੀ ਹੋਈ ਆ।
ਕੱਟਦੇ ਕੁੱਟਦੇ ਵਿੱਚੋਂ
ਹਾਂ ਜੀ, ਕੱਟਣਗੇ। ਕੋਈ ਕੈਸ਼ ਹੋਰ ਹੈਗਾ ਤੁਹਾਡੇ ਕੋਲ ਲਿਖਾਈ ਕੋਈ ਵਾਸਤੇ ਤੇ ਸਾਡੇ ਵਾਸਤੇ ਜਾਂ ਹੋਰ ਕੋਈ ਖਰਚਾ ਹੈ?
ਪੁੱਛ ਲਿਆ ਕਰਾਂ।
30 ਲੈ ਲਓ ਨਾ,
ਬਾਕੀ ਉਹਨੇ ਘੱਟ ਕਰ
30 ਲੈ ਲਓ ਪੈਸੇ ਰੁਪਈਏ। ਦੱਸੋ ਮੁੰਡੋ, ਇਹਦਾ ਕੀ ਮੁੱਲ ਆ, ਇਹਦਾ ਕੀ ਮੁੱਲ ਆ ਯਾਰ? ਗੱਲ ਨਵੇੜਨ ਵਾਲੀ ਕਰੋ।
ਇਧਰ ਆ ਜੀ।
ਆ ਗਏ ਜੀ, ਆ ਗਏ।
ਆ ਗਿਆ ਦੇਖੀ ਪਛਾਣ ਨਹੀਂ ਬੱਕਰਾ।
ਉਹ ਕਿੰਨੇ ਰੁਪਈਏ ਮੰਗਦਾ ਹੈ ਭਾਈ?
ਇਹਦਾ ਮੰਗੇ ਦਾ 20,000 ਆ ਬਈ।
ਹਾਂ,
ਅੱਛਾ,
ਕੋਈ ਨਹੀਂ, ਕੋਈ ਚੱਕਰ ਨਹੀਂ। ਤੇ ਇਹਦਾ
ਸਾਈ ਦੇ ਹੈਗੀ।
ਇਹਦਾ ਬੰਦਾ ਇੱਧਰ ਨੂੰ ਗਿਆ।
ਇਹਦਾ ਬੰਦਾ।
ਲੈ ਯਾਰ, ਰੋਟੀ ਖਾਂਦੇ ਨੇ ਕਰ ਲਈਏ।
ਕੋਈ ਨਹੀਂ, ਹੋ ਜਾਊਗਾ, ਰੋਟੀ ਖਾਂਦੇ ਵੀ ਹੋ ਜੂ।
ਉਹ ਪਸੰਦ ਹੈ ਮਹਾਰਾਜ?
ਹਾਂ, ਪਹਿਲਾਂ ਪਸੰਦ ਕਰੋ ਜੀ।
ਹੈ ਬੱਚਾ ਪਸੰਦ ਹੈ?
ਬੱਚਾ ਚੌਕਾ ਵੀ ਰਾਜੇ, ਮੂੰਹ ਪੱਟ ਕੇ ਦੇਖ, ਹਜੇ ਕੱਚਾ ਹੈ।
ਦੰਦ ਪੱਟ ਕੇ ਦੇਖ, ਦੰਦ ਪੱਟ ਕੇ ਦੇਖ,
ਖਾ ਜਾ ਖਾ ਜਾ, ਹਾਂ ਸੱਚ ਦੇਖ ਲਈਏ ਬਈ।
ਦੰਦ ਦੇਖ ਪੱਟ ਕੇ।
ਪਤਲੀ ਚਮੜੀ ਦਾ ਲਾਣੇ ਦਾ, ਅੱਕਾਂ ਨੂੰ ਛੇੜੇ ਛੇੜਦਾ ਦੋ ਸਾਨੀਆਂ ਛੱਡ ਕੇ ਫੇਰ ਵੇਚ ਲਈ, ਫਿਰ ਇਹਨੇ ਚੰਗਾ ਛੱਡ ਲਾਂਗੇ।
ਕੋਈ ਨਹੀਂ, ਕੋਈ ਨਹੀਂ, ਦੇਖਣ ਦੇ, ਦੇਖਣ ਦੇ, ਦੇਖਣ ਦੇ, ਦੇਖਣ ਦੇ।
ਇਸੇ ਦਾ ਬੱਚਾ ਕਿਆ ਦਿੰਦਾ ਓਏ? ਚਾਰੇ ਨਵਾਂ ਬੱਚਾ ਹੈ, ਨਵਾਂ ਬੱਚਾ ਹੈ ਪੂਰਾ।
ਚਾਰ ਹੈ, ਚਾਰ ਹੈ। ਅਜੇ ਕਰੂਗਾ ਕੱਤ ਤਾਂ।
ਹਾਂ, ਕੀ ਕਰਾਂ?
ਕਰਦੇ ਰਜਾ ਚੌਣ ਵਾਲਾ ਕੰਮ।
ਰਜਾ ਚਾਉਣ ਵਾਲਾ ਉਹਨੂੰ ਵੀ ਮਾਰਨਾ ਪਾਵਾਂ, ਤੈਨੂੰ ਦੇਣਾ ਦੇਈ, ਨਹੀਂ ਤੇਰੀ ਮਰਜ਼ੀ ਹੈ।
ਹਾਂ, ਜਿਹੜੀ ਗੱਲ ਹੈ, ਜਿਹੜੀ ਗੱਲ।
ਲੈ ਗੱਲ ਸੁਣ ਲੈ ਮੇਰੀ,
ਹਾਂਜੀ
ਪਰਮਾਤਮਾ ਨੂੰ ਮੱਥਾ ਤੇਰਾ ਵੀ ਲੱਗਿਆ, ਅੰਨ ਭਗਵਾਨ ਖਾ ਰਹੇ ਅਸੀਂ ਤਾਂ ਅਜੇ ਦੋਵੇਂ ਭਾਈ ਖਾਵਾਂਗੇ।
ਹਾਂ। ਦਰਸ਼ਨ।
ਪਸੰਦ ਆ ਜੀ, ਕਰਦੇ ਆ ਮੁੱਲ।
ਹਾਂ ਹਾਂ ਹਾਂ, ਕਰ ਕਰ ਕਰ।
ਚੱਲ ਇਹਨਾਂ ਨੇ ਬੱਚਾ ਬਰੀਡ ਵਾਸਤੇ ਰੱਖਣਾ ਦਰਸ਼ਨਾ।
ਨਾ ਹੈ ਵੀ ਬਰੀਡ ਵਾਲੀ ਚੀਜ਼ ਆ, ਕਿਹੜਾ ਕੋਈ ਮਾੜਾ
ਆਸ ਲਾਉਂਦਾ
ਬਸ ਬਸ ਬਸ।
ਪਸ਼ੂ ਤਾਂ ਹੈ ਨਹੀਂ।
ਪੂਰੀਆਂ।
ਪੂਰੀਆਂ ਆਸ ਹੁਣ ਰਹੇ 10 ਹੁਣ ਕਰਾ ਲੈ ਬੱਕਰੀ ਕੱਪਣ ਨੂੰ ਨਹੀਂ।
ਚੱਲ ਫਿਰ ਐਂ ਦੱਸ ਵੀ ਲਾਸਟ ਦੇਵੇਂਗਾ ਕਿੰਨੇ ਦਾ?
ਇਹ ਲੈ ਮਰਜ਼ੀ ਤੇਰੀ, ਚੰਗਾ ਲੱਗੂ ਰੱਖ ਲਈ, ਨਹੀਂ ਨਾ ਸੀ 15,000 ਦਾ।
ਨਹੀਂ, ਘੱਟ ਆ 15,000।
ਬਸ ਠੀਕ ਹੈ।
ਕੀ ਗੱਲ ਹੈ?
ਆਪੇ ਸਾਡਾ ਹੱਕ ਰੱਖੀ ਨਾ, ਆਪਣਾ ਦਈ ਨਾ ਕਦੇ।
ਨਹੀਂ ਸਹੀ, ਨਹੀਂ ਸਹੀ ਕਿਹਾ ਹੈਗਾ।
ਨਹੀਂ, ਗੱਲ ਕੀ ਰਹੇਗੀ, ਕਸਰ ਕੀ ਰਹੇਗੀ?
ਪੱਕਾ ਬੰਦਾ ਤੂੰ, ਅਸੀਂ ਕਿੱਥੇ, ਤੂੰ ਵੀ ਪੱਕਾ ਬੰਦਾ, ਅਸੀਂ
ਇੱਕੇ ਗੱਲ ਦੱਸ ਦਵਾਂ,
ਹਾਂ,
ਬੋਲਦੇ ਨਹੀਂ ਤੁਹਾਨੂੰ।
18,000 ਦਾ ਬੱਚਾ ਪਾ ਲਿਆ, ਇਹ ਛੱਡ ਦੇ ਸਾਰੀ ਗੱਲਾਂ।
ਮੈਂ ਨਹੀਂ ਕਹਿੰਦਾ ਹੁਣ ਇੱਕੇ ਗੱਲ, ਬੰਦੇ ਬੰਦੇ ਦੇਣੇ ਦੇਈ, ਨਹੀਂ ਦੇਣਾ ਨਾ ਦੇਈ।
ਬਸ ਹਾਂ
ਪੂਰਾ ਕਰ ਹੱਥ ਪੂਰਾ 16 ਦਾ ਹੋ ਗਿਆ
ਹਾਂ।
ਬਸ
ਨਹੀਂ, 16 ਦਾ ਨਹੀਂ।
ਨਾ,
ਨਹੀਂ, 16 ਦਾ ਘਾਟਾ ਨਾ ਨਾ ਤੇ ਤਾਂ ਹੀ 2000 ਪੈਣੀ ਚੱਕਤਾ ਵੀ ਨਾ, ਆਪਾਂ ਨੇ ਉਹ ਭਗਾਈ ਬਾਈ ਕਰਨੀ ਨਹੀਂ ਹੈਗੀ।
ਬਸ ਠੀਕ ਹੈ ਹੁਣ ਯਾਰ। ਉਹ ਨਹੀਂ ਘੱਟ ਯਾਰ। ਨਹੀਂ ਯਾਰ, ਜਾਇਜ਼ ਲਾਇਆ ਤੂੰ।
ਹਾਂ,
ਕਿਰਾਇਆ ਵੀ ਲਾ ਕੇ ਜਾਣਾ।
ਇਹ ਗੱਲ।
16.5 ਦਾ ਹੋ ਗਿਆ ਯਾਰ, ਛੱਡ ਓ ਯਾ ਮੇਰੇ ਯਾਰ, ਕਿਉਂ ਇਹਨਾਂ ਨੇ ਲੈ ਜਾਣਾ?
ਚੱਲ ਬਸ ਛੱਡ ਪਰਾਂ। ਹੋਰ ਆ ਦਿਓ ਨੰਬਰ ਦਿਓ, ਸਕੈਨਰ ਦਿਓ।
ਨੱਠ ਗਿਓ ਸਪੈਨਰ ਤੇ ਉਠਦਾ ਏਦਾਂ ਹੀ ਦੇ ਦੇਣੇ ਆ।
ਕਿਹੜੇ ਦੇ ਦੋ, ਅਸੀਂ ਚਲਾਉਂਦੇ ਨਹੀਂ
ਆ ਤਾਂ ਮੈਨੂੰ ਤੇ ਮੇਰਾ ਸਹੀ ਆ।
ਆਪਾਂ।
ਮੈਨੂੰ ਬਹੁਤ ਭੋਗ ਛੱਡਣਾ ਇਹ ਆਪਾਂ ਨੇ, ਇਹ ਬਾਈਆਂ ਨੇ ਭੋਗ ਛੱਡਣਾ।
ਆਈ। ਵਧੀਆ ਵਧੀਆ ਗੱਲ ਆ।
ਤੇ ਕੱਲ ਦੇ ਫੋਨ ਕਰਦੇ ਮੇਰੇ ਗਾਹਕ ਨੇ, ਜਲੰਧਰ ਦੇ ਨੇ ਵਿਚਾਰੇ।
ਹਾਂ,
ਇਹ ਫਿਰ ਕਹਿੰਦਾ ਆਪਾਂ ਸਾਂਝਾ ਹੀ ਕਰ ਲੈਂਦੇ ਆ, ਗਾਹਕ ਨਹੀਂ ਮਿਲਿਆ। ਮੈਂ ਤੂੰ ਵੀ 2 ਰੁਪਏ ਬਣਾ ਲਈ, ਸਾਂਝਾ ਹੀ ਕਰ ਲਿਆ ਸੀ ਸੌਦਾ।
ਠੀਕ ਹੈ।
ਪੰਜ ਚਾਰ ਡੰਗਰ ਦਵਾ ਦੇ।
ਹਾਂ। ਚੱਲ।